ਵਿਆਹ ਸਮਾਗਮਾਂ ਦੇ ਉੱਤੇ ਜ਼ਿਆਦਾ ਪੈਸੇ ਖਰਚ ਕਰਨ ਵਾਲੇ ਜ਼ਰਾ ਧਿਆਨ ਦੇ ਨਾਲ ਸੁਣ ਲੈਣ, ਕਿਉਂਕਿ ਹੁਣ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਵਿਆਹਾਂ ਦੇ ਉੱਤੇ ਜ਼ਿਆਦਾ ਪੈਸੇ ਖਰਚ ਕਰਨ ਦੇ ਨਾਲ ਖਤਰਾ ਕਿਸ ਤਰ੍ਹਾਂ ਹੋ ਸਕਦਾ ਆ, ਇਸ ਸਵਾਲ ਦਾ ਜਵਾਬ ਕੁਝ ਅੰਕੜੇ ਦੇ ਰਹੇ ਨੇ। ਦਰਅਸਲ ਹਰ ਕੋਈ ਚਾਹੁੰਦਾ ਆ ਕਿ ਵਿਆਹ ਠੋਕ ਵਜਾ ਕੇ ਕੀਤਾ ਜਾਵੇ, ਬੜੇ ਚਾਵਾਂ ਨਾਲ ਕੀਤਾ ਜਾਵੇ ਔਰ ਡਟ ਕੇ ਪੈਸੇ ਖਰਚੇ ਜਾਣ। ਇੱਕ ਵਾਰ ਪਤਾ ਲੱਗ ਜਾਵੇ ਕਿ ਵਿਆਹ ਕੀਤਾ ਆ, ਰਾਜਿਆਂ ਦੇ ਵਾਂਗ ਮੁੰਡੇ ਨੂੰ ਘੋੜੀ ਦੇ ਉੱਤੇ ਬਿਠਾ ਕੇ ਤੇ ਲਿਆਂਦਾ ਜਾਵੇ ਔਰ ਨੂੰਹ ਰਾਣੀ ਨੂੰ ਡੋਲੀ ਦੇ ਵਿੱਚ ਲਿਆਂਦਾ ਜਾਵੇ ਜਿਹੜੀ ਫੁੱਲਾਂ ਦੇ ਨਾਲ ਸੱਜੀ ਹੋਵੇ, ਬੀਡਸ ਨਾਲ ਸੱਜੀ ਹੋਵੇ, ਸੰਗਮਰਮਰ ਨਾਲ ਸੱਜੀ ਹੋਵੇ। ਪਰ ਹੁਣ ਇਹੋ ਜਿਹਾ ਕਰਨਾ ਭਾਰੀ ਪੈ ਸਕਦਾ ਆ। ਉਹ ਇਸ ਕਰਕੇ ਕਿਉਂਕਿ ਗੈਂਗਸਟਰਾਂ ਦੀਆਂ ਨਿਗਾਹਾਂ ਉਹਨਾਂ ਲੋਕਾਂ ਤੇ ਨੇ ਜਿਹੜੇ ਵੱਧ ਕਰਕੇ ਪੈਸੇ ਖਰਚ ਰਹੇ ਨੇ ਆਪਣੇ ਵਿਆਹਾਂ ਦੇ ਉੱਤੇ, ਜਿਹੜੇ ਵੱਡੇ ਵੱਡੇ ਜਸ਼ਨ ਕਰ ਰਹੇ ਨੇ ਆਪਣੇ ਵਿਆਹਾਂ ਦੇ ਉੱਤੇ, ਆਪਣੇ ਧੀ ਪੁੱਤਰਾਂ ਦੇ ਵਿਆਹਾਂ ਦੇ ਉੱਤੇ ਗੈਂਗਸਟਰ ਰੇਕੀਆਂ ਕਰ ਰਹੇ ਨੇ। ਦਰਅਸਲ ਅੰਕੜੇ ਸਾਹਮਣੇ ਆਏ ਨੇ ਕਿ ਪੰਜ ਸੌ ਪੰਜਾਬ ਦੇ ਵਿੱਚ ਵਿਆਹ ਇੱਕ ਸਾਲ ਦੇ ਅੰਦਰ ਇਹੋ ਜਿਹੇ ਨੇ ਜਿਨ੍ਹਾਂ ਤੋਂ ਬਾਅਦ ਫੋਨ ਕਾਲ ਆ ਗਏ ਨੇ ਗੈਂਗਸਟਰਸ ਦੇ ਕਿ ਸਾਨੂੰ ਲੱਖਾਂ ਦੇ ਵਿੱਚ ਫਿਰੌਤੀਆਂ ਦਿਓ, ਰੰਗਦਾਰੀਆਂ ਦਿਓ, ਨਹੀਂ ਤਾਂ ਫਿਰ ਨੁਕਸਾਨ ਪਹੁੰਚਾ ਦੇਵਾਂਗੇ। ਅੰਕੜਿਆਂ ਦੇ ਮੁਤਾਬਕ ਪੰਜ ਸੌ ਫੋਨ ਕਾਲਸ ਇੱਕ ਸਾਲ ਦੇ ਅੰਦਰ ਗੈਂਗਸਟਰਾਂ ਦੇ ਵੱਲੋਂ ਕੀਤੀਆਂ ਗਈਆਂ ਤੇ ਇਹਨਾਂ ਪੰਜ ਸੌ ਦੇ ਵਿੱਚ ਵੱਧ ਕਰਕੇ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਧੀ ਪੁੱਤਰਾਂ ਦੇ ਵਿਆਹ ਬੜੀ ਸ਼ਾਨੋ ਸ਼ੌਕਤ ਦੇ ਨਾਲ ਬੜੇ ਮਹਿੰਗੇ ਰੈਸਟੋਰੈਂਟਸ ਦੇ ਵਿੱਚ, ਬੜੇ ਮਹਿੰਗੇ ਪੈਲੇਸਸ ਦੇ ਵਿੱਚ ਕੀਤੇ ਨੇ ਔਰ ਉਹਨਾਂ ਨੂੰ ਵਿਆਹ ਸਮਾਗਮਾਂ ਤੋਂ ਬਾਅਦ ਫੋਨ ਕਾਲਸ ਆ ਰਹੀਆਂ ਨੇ, ਲੱਖਾਂ ਦੇ ਵਿੱਚ ਰੰਗਦਾਰੀਆਂ ਮੰਗੀਆਂ ਜਾ ਰਹੀਆਂ ਨੇ। ਇੱਕ ਸਾਬਕਾ ਆਈ ਪੀ ਐਸ ਅਧਿਕਾਰੀ ਦੀ ਗੱਲ ਕੀਤੀ ਜਾ ਰਹੀ ਹੈ ਜਿਸ ਨੂੰ ਆਪਣੇ ਪੁੱਤਰ ਦੇ ਵਿਆਹ ਤੋਂ ਬਾਅਦ ਫੋਨ ਕਾਲ ਆਇਆ ਹੈ ਕਿ ਪੰਜਾਹ ਲੱਖ ਰੁਪਈਆ ਰੰਗਦਾਰੀ ਦਵੇ ਤਾਂ ਜਾਨ ਬਚ ਸਕਦੀ ਹੈ। ਇਹ ਤਾਂ ਇੱਕ ਐਗਜ਼ਾਮਪਲ ਹੋ ਗਈ ਹੈ, ਪਰ ਨਾਲ ਦੀ ਨਾਲ ਅੰਕੜੇ ਕੁਝ ਹੋਰ ਕਹਿ ਰਹੇ ਨੇ। ਦਰਅਸਲ ਪੁਲਿਸ ਵੱਲੋਂ ਪੰਜਾਬ ਦੇ ਅੰਦਰ ਲੰਘੇ ਇੱਕ ਸਾਲ ਤੋਂ ਦੋ ਸੌ ਤੋਂ ਵੱਧ ਮਾਮਲੇ ਦਰਜ ਕਰ ਲਏ ਗਏ ਨੇ। ਦੋ ਸੌ ਤੋਂ ਵੱਧ ਮਾਮਲੇ ਇਹ ਉਹ ਨੇ ਜਿਹੜੇ ਵਿਆਹ ਸਮਾਗਮਾਂ ਤੋਂ ਬਾਅਦ ਐਫ ਆਈ ਆਰਜ਼ ਆਈਆਂ ਨੇ, ਵਿਆਹ ਸਮਾਗਮਾਂ ਤੋਂ ਬਾਅਦ ਰੰਗਦਾਰੀਆਂ ਮੰਗੀਆਂ ਗਈਆਂ ਨੇ, ਉਹਨਾਂ ਬਾਰੇ ਐਫ ਆਈ ਆਰਜ਼ ਨੇ ਔਰ ਉਹਨਾਂ ਦੇ ਵਿੱਚੋਂ ਵੀ ਸੌ ਦੇ ਕਰੀਬ ਤਾਂ ਇਹੋ ਜਿਹੇ ਗੈਂਗਸਟਰਸ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਤਾਂ ਵੀ ਇਹ ਮਾਮਲੇ ਠੱਲਣ ਦਾ ਨਾਮ ਨਹੀਂ ਲੈ ਰਹੇ। ਇਹੋ ਜਿਹੇ ਮਾਮਲਿਆਂ ਦੇ ਵਿੱਚ ਜਦੋਂ ਗ੍ਰਿਫਤਾਰੀਆਂ ਹੋਈਆਂ ਤੇ ਗਿਆਰਾਂ ਦੇ ਕਰੀਬ ਹਥਿਆਰ ਬਰਾਮਦ ਹੋਏ ਨੇ ਔਰ ਇੱਥੋਂ ਤੱਕ ਹੀ ਨਹੀਂ ਸਗੋਂ ਵੇਰਵਾ ਬਾਈਫਰਕੇਟ ਵੀ ਕੀਤਾ ਗਿਆ ਆ। ਦਰਅਸਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ ਵੇਰਵਾ ਸਾਹਮਣੇ ਆਇਆ ਜਿਨ੍ਹਾਂ ਦੇ ਵਿੱਚ ਇਹੋ ਜਿਹੇ ਮਾਮਲੇ ਪੇਸ਼ ਆਏ ਨੇ। ਲੰਘੇ ਇੱਕ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਫਿਰੋਜ਼ਪੁਰ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਅਠਾਸੀ ਮਾਮਲੇ ਇਹੋ ਜਿਹੇ ਸਾਹਮਣੇ ਆਏ ਨੇ। ਬਾਕਾਇਦਾ ਦੱਸਿਆ ਜਾ ਰਿਹਾ ਹੈ ਕਿ ਅਠਾਸੀ ਮਾਮਲੇ ਪੇਸ਼ ਆਏ ਨੇ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਵਿਆਹ ਸਮਾਗਮਾਂ ਤੋਂ ਬਾਅਦ ਖਾਸ ਕਰਕੇ ਰੰਗਦਾਰੀਆਂ ਮੰਗੀਆਂ ਗਈਆਂ, ਫੋਨ ਕਰਕੇ, WhatsApp ਕਾਲਸ ਕਰਕੇ ਔਰ WhatsApp messages ਕਰਕੇ ਰੰਗਦਾਰੀਆਂ ਮੰਗੀਆਂ ਜਾ ਰਹੀਆਂ। ਆਪਣੇ ਆਪ ਨੂੰ ਨਾਮੀ ਗੈਂਗਸਟਰ ਦੱਸਦੇ ਨੇ ਔਰ ਕਹਿੰਦੇ ਨੇ ਕਿ ਲੱਖਾਂ ਦੇ ਵਿੱਚ ਪੈਸੇ ਭਰੋ ਨਹੀਂ ਤਾਂ ਫਿਰ ਨੁਕਸਾਨ ਪਹੁੰਚਾਵਾਂਗੇ। ਉਹ ਨੁਕਸਾਨ ਭਾਵੇਂ ਮਾਰ ਦਿੱਤਾ ਜਾਵੇਗਾ ਜਾਂ ਫਿਰ ਕੁਝ ਹੋਰ ਹੋਵੇਗਾ, ਪਰ ਸਾਫ਼ ਤੌਰ ਦੇ ਉੱਤੇ ਰੰਗਦਾਰੀਆਂ ਮੰਗੀਆਂ ਜਾ ਰਹੀਆਂ ਨੇ। ਹਾਲਾਂਕਿ ਇਹਨਾਂ ਮਾਮਲਿਆਂ ਨੂੰ ਲੈ ਕੇ ਤੇਜ਼ੀ ਆਉਂਦੀ ਨਜ਼ਰ ਆ ਰਹੀ ਹੈ। ਫਿਰੋਜ਼ਪੁਰ ਦੇ ਵਿੱਚ ਅਠਾਸੀ ਮਾਮਲੇ ਦੱਸੇ ਜਾ ਰਹੇ ਨੇ, ਪਰ ਸਿਰਫ ਫਿਰੋਜ਼ਪੁਰ ਤੱਕ ਦਾ ਇਹ ਮਾਮਲਾ ਨਹੀਂ ਹੈਗਾ। ਫਰੀਦਕੋਟ ਦੇ ਵਿੱਚ ਅਠੱਤਰ, ਰੂਪਨਗਰ ਵਿੱਚ ਉਣਹੱਤਰ ਅਤੇ ਸਰਹੱਦੀ ਇਲਾਕਿਆਂ ਦੇ ਵਿੱਚ ਤਾਂ ਚੌਂਹਠ ਤੱਕ ਇਹ ਮਾਮਲੇ ਪਹੁੰਚ ਚੁੱਕੇ ਨੇ। ਜਲੰਧਰ ਦੇ ਵਿੱਚ ਵੀ ਕਈ ਮਾਮਲੇ ਸਾਹਮਣੇ ਆਏ ਨੇ। ਜਲੰਧਰ ਦੇ ਵਿੱਚ ਵੀ ਇਹ ਗਿਣਤੀ ਸੱਠ ਤੱਕ ਦੱਸੀ ਜਾ ਰਹੀ ਹੈ, ਪਰ ਹਾਲਾਤ ਤਣਾਅਪੂਰਵਕ ਬਣਦੇ ਪਏ ਨੇ। ਇਹੋ ਜਿਹੇ ਕਈ ਜ਼ਿਲ੍ਹੇ ਨੇ ਜਿੱਥੇ ਇਸ ਤਰ੍ਹਾਂ ਦੀਆਂ ਦਿੱਕਤਾਂ ਪੇਸ਼ ਆ ਰਹੀਆਂ ਨੇ ਔਰ ਲੋਕਾਂ ਨੂੰ ਫੋਨਸ ਆ ਰਹੇ ਨੇ, ਫੋਨ ਕਾਲਸ ਆ ਰਹੀਆਂ ਨੇ, ਲੋਕਾਂ ਨੂੰ ਨਾਲ ਦੀ ਨਾਲ WhatsApp messages ਆ ਰਹੇ ਨੇ ਕਿ ਉਹਨਾਂ ਨੂੰ ਪੈਸੇ ਦਿੱਤੇ ਜਾਣ, ਗੈਂਗਸਟਰਸ ਨੂੰ ਪੈਸੇ ਦਿੱਤੇ ਜਾਣ, ਰੰਗਦਾਰੀਆਂ ਦਿੱਤੀਆਂ ਜਾਣ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਵਧਾਨ ਰਹਿਣ ਲੋਕ। ਨਾਲ ਦੀ ਨਾਲ ਇਹ ਦੱਸਿਆ ਗਿਆ ਕਿ ਗੈਂਗਸਟਰਸ ਇਹਨਾਂ ਵਿਆਹ ਸਮਾਗਮਾਂ ਵਿੱਚ ਜਾ ਕੇ ਤੇ ਰੇਕੀਆਂ ਕਰ ਰਹੇ ਨੇ, ਰੇਕੀਆਂ ਕਰ ਰਹੇ ਨੇ ਕਿ ਕੌਣ ਕਿਸ ਤਰ੍ਹਾਂ ਵਿਆਹ ਕਰ ਰਿਹਾ ਹੈ। ਕੋਈ ਜਿੰਨਾ ਮਹਿੰਗਾ ਵਿਆਹ ਕਰਦਾ ਆ, ਉਨੀ ਹੀ ਰੰਗਦਾਰੀ ਜ਼ਿਆਦਾ ਉਹਦੇ ਕੋਲੋਂ ਮੰਗੀ ਜਾਂਦੀ ਹੈ। ਇਸ ਕਰਕੇ ਆਪਣੇ ਵਿਆਹਾਂ ਦੇ ਵਿੱਚ ਜ਼ਿਆਦਾ ਖਰਚ ਕਰਨ ਵਾਲੇ, ਜ਼ਿਆਦਾ ਆਲੀਸ਼ਾਨ ਵਿਆਹ ਕਰਨ ਵਾਲੇ ਜ਼ਰਾ ਧਿਆਨ ਦੇਣ, ਕਿਉਂਕਿ ਐਦਾਂ ਨਾ ਹੋਵੇ ਵਿਆਹ ਕਰਨ ਤੋਂ ਬਾਅਦ ਉਹਨਾਂ ਨੂੰ ਫੋਨ ਕਾਲ ਆ ਜਾਵੇ ਜਾਂ ਕੋਈ WhatsApp message ਆ ਜਾਵੇ ਤੇ ਕੋਈ ਗੈਂਗਸਟਰ ਰੰਗਦਾਰੀ ਦੇ ਵਿੱਚ ਲੱਖਾਂ ਰੁਪਏ ਮੰਗਦਾ ਪਿਆ ਹੋਵੇ। ਖੈਰ, ਪੁਲਿਸ ਪ੍ਰਸ਼ਾਸਨ ਐਕਟਿਵ ਹੈਗਾ ਹੈ, ਏ ਜੀ ਟੀ ਐਫ ਆਪਣਾ ਕੰਮ ਬਾਖੂਬੀ ਨਿਭਾ ਰਹੀ ਹੈ, ਪਰ ਜੇ ਇਹੋ ਜਿਹਾ ਕੁਝ ਹੁੰਦਾ ਆ ਤੇ ਇਹ ਇੱਕ ਸਿਟੀਜ਼ਨ ਦਾ ਕੰਮ ਹੈਗਾ ਕਿ ਇਸ ਬਾਰੇ ਫੌਰੀ ਤੌਰ ਦੇ ਉੱਤੇ ਰਿਪੋਰਟ ਪੁਲਿਸ ਨੂੰ ਸੌਂਪੀ ਜਾਵੇ ਔਰ ਪੁਲਿਸ ਨੂੰ ਇਸ ਰਿਪੋਰਟ ਸੌਂਪਣ ਤੋਂ ਬਾਅਦ ਜਲਦ ਤੋਂ ਜਲਦ ਕਾਰਵਾਈ ਜਿਹੜੀ ਆ ਪੁਲਿਸ ਦਾ ਵੀ ਕੰਮ ਹੈਗਾ ਉਹ ਕੀਤੀ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ ਇਹ ਸਮਾਂ ਦੱਸੇਗਾ, ਪਰ ਫਿਲਹਾਲ ਇਹ ਮਾਮਲੇ ਵੱਧਦੇ ਜਾ ਰਹੇ ਨੇ। ਜੋ ਕੁਝ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.